ਲਓ ਵੀ ਮਿੱਤਰੋ, ਮੇਲਾ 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 ਲੱਗ ਚੁੱਕਿਆ ਫਤਿਹ ਮੋਟਰ ਤੇ ਆਪਣੀਆਂ ਵਰਨਾ ਕਾਰਾਂ ਦਾ। ਇੱਕ ਤੋਂ ਇੱਕ ਚੜ੍ਹਦੀ ਤੋਂ ਚੜ੍ਹਦੀ ਗੱਡੀ ਪਈ ਹੈ ਬਾਈ, ਪੂਰੇ ਚੈਲੰਜ ਨਾਲ, ਪੂਰੇ ਓਕੇ ਦੀ ਰਿਪੋਰਟ ਨਾਲ, ਉਹੀ ਆਪਣੇ ਬਾਈ ਪੁਰਾਣੇ ਭਰੋਸੇ ਨਾਲ। ਕੱਲੀ ਕੱਲੀ ਕਾਰ ਦਿਖਾਵਾਂਗੇ ਬਾਈ। ਆਪਣੇ ਕੋਲੇ ਵਰਨਾ ਘੱਟ ਤੋਂ ਘੱਟ 7 ਤੋਂ 8, 10 ਵਰਨਾ ਖੜੀਆਂ ਨੇ ਐਟ ਏ ਟਾਈਮ ਬਾਈ, ਹਨਾ। ਜਿਹੜਾ ਬਾਈ ਵਰਨਾ ਸਰਚ ਕਰਦਾ ਹੈ, ਆਪਣੇ ਕੋਲੇ ਆ ਸਕਦਾ ਹੈ। ਇੱਕ ਤੋਂ ਇੱਕ, ਧੀਂਗ ਤੋਂ ਧੀਂਗ, ਓਕੇ ਦੀ ਰਿਪੋਰਟ। 17 ਇੰਚੀ ਤੋਂ ਲੈ ਕੇ, 16 ਤੋਂ ਲੈ ਕੇ 15 ਇੰਚੀ ਤੱਕ ਦੇ ਅਲਾਏ ਵੀਲ। ਤੁਹਾਡੀ ਚੁਆਇਸ ਹੈ ਬਾਈ, ਜਿਹੇ ਜੀ ਤੁਹਾਨੂੰ ਜਿਹੜੇ ਅਲਾਏ ਪਸੰਦ ਨੇ ਉਸੇ ਤੇ ਉਂਗਲ ਰੱਖ ਸਕਦੇ ਹੋ, ਉਸੇ ਕਾਰ ਤੇ ਉਂਗਲ ਰੱਖ ਸਕਦੇ ਹੋ, ਗੱਡੀ ਮਿਲ ਜੂਗੀ। ਕਾਰਾਂ ਦੀ ਰਿਪੋਰਟ ਦੇਵਾਂਗੇ ਬਾਈ, ਓਰੀਜਨਲ ਕਾਰਾਂ ਦਿਖਾਵਾਂਗੇ, A to Z report ਦੇਵਾਂਗੇ ਕਾਰਾਂ ਦੀ, ਪੱਟ ਕੇ ਪੂਰੀ ਐਨ ਇੰਜਨ ਗੇਅਰ ਸਾਰੇ ਕਾਸੇ ਦੀ ਓਕੇ ਦੀ ਰਿਪੋਰਟ। ਆਜੋ ਕੇਰਾਂ ਮਿੱਤਰੋ, ਸਭ ਤੋਂ ਪਹਿਲਾਂ 16 ਮਾਡਲ ਕਾਰ ਤੋਂ ਸ਼ੁਰੂ ਕਰਦੇ ਹਾਂ। 2016 ਮਾਡਲ ਗੱਡੀ ਹੈ, ਠੀਕ ਹੈ। ਅਲਾਏ ਵੀਲ ਬਾਈ ਇਹਨੂੰ 16 ਇੰਚੀ ਲੱਗੇ ਹੋਏ ਨੇ। ਲੁੱਕ ਚੈੱਕ ਕਰਾ ਦੇ ਕੇਰਾਂ ਵਰਿੰਦਰ ਬਾਈ, ਲੁੱਕ ਦੇਖ ਸਕਦੇ ਹੋ ਗੱਡੀ ਦੀ, ਜਮਾ ਓਕੇ ਦੀ ਰਿਪੋਰਟ ਹੈ। 2016 ਮਾਡਲ ਹੈ, ਈਗਲ ਸ਼ੇਪ ਵੀ ਕਹਿ ਦਿੰਦੇ ਆ ਬਾਈ ਇਹਨੂੰ ਕਾਰ ਨੂੰ, ਪ੍ਰੋਜੈਕਟਰ ਲਾਈਟਾਂ ਦੇ ਵਿੱਚ ਹੈ। ਇੰਟੀਰੀਅਰ ਦੀ ਗੱਲ ਕਰੀਏ ਬਾਈ, interior push to start, 6 air bag, top ਵਾਲਾ ਵੇਰੀਐਂਟ ਬਾਈ। ਚੈੱਕ ਕਰੋ ਬਾਈ, ਕੱਲੀ ਕੱਲੀ ਚੀਜ਼ ਆ। ਡਿੱਗੀ ਖੋਲ ਕੇ ਦਿਖਾਵਾਂਗੇ। ਪੁਸ਼ ਬਟਨ ਹੈ ਬਾਈ, 6 ਏਅਰ ਬੈਗ ਹੈ, ਸੀਟ ਕਵਰ ਓਕੇ ਨੇ ਬਾਈ, ਸੀਟਾਂ ਦੇ ਵਿੱਚ ਵੀ ਏਅਰ ਬੈਗ ਆ ਗਏ, ਟੌਪ ਵਾਲਾ ਵੇਰੀਐਂਟ ਹੈ, ਠੀਕ ਹੈ। ਡਿੱਗੀ ਖੋਲ ਕੇ, ਬਿਲਕੁਲ ਨਵੀਂ ਕਾਰ ਹੈ ਬਾਈ। ਐ ਮੰਨ ਲਓ ਮਿੱਤਰੋ, ਹੰਡਾਈ ਦੀ ਕਿੱਟ ਵੀ ਪਈ ਹੈ ਕਾਰ 'ਚ, ਸਾਰੇ ਦਾ ਸਾਰਾ ਕੰਮ ਜੈਨੂਅਨ ਹੈ। ਏਜੰਸੀ ਜਿਹੜੀ ਫਸਟ ਏਡ ਕਿੱਟ ਦਿੰਦੀ ਹੈ, ਉਹ ਵੀ ਗੱਡੀ 'ਚ ਪਈ ਹੈ। 2016 ਮਾਡਲ ਹੈ ਕਾਰ ਇਹ। ਸਟਿੱਪਣੀ ਸਟੁੱਪਣੀ ਤੁਹਾਨੂੰ ਕਾਰ ਦੀ ਜਮਾਂ ਐਨ ਨਾਲ ਦੀ ਸਟਿੱਪਣੀ ਆ ਬਾਈ, ਚੈੱਕ ਕਰ ਸਕਦੇ ਹੋ। ਡਿੱਗੀ ਡੁੱਗੀ ਦੀ ਸਾਰੀ ਓਕੇ ਦੀ ਰਿਪੋਰਟ ਹੈ ਬਾਈ, ਕੋਈ ਰਸਟ ਗਲਾਵਟ ਕੁਝ ਨਹੀਂ। ਕਾਰ ਦੀ ਰੇਟ ਦੀ ਜਿਹੜੀ ਜਾਣਕਾਰੀ ਹੈ, ਉਹ ਬਾਈ ਸਕਰੀਨ ਤੇ ਚੱਲਦੇ ਹੋਣਗੇ ਨੰਬਰ, ਉਹਨਾਂ ਤੇ ਲੈ ਸਕਦੇ ਹੋ, ਠੀਕ ਹੈ ਨਾ ਬਾਈ। ਬਾਕੀ ਡਿਟੇਲ ਆਪਾਂ ਸਾਰੀ ਤੁਹਾਨੂੰ ਕਾਰਾਂ ਦੀ ਦਿੰਦੇ ਰਹਾਂਗੇ। 2016 ਮਾਡਲ ਕਾਰ, 6 air bag, push to start। ਆਜੋ ਮਿੱਤਰੋ ਦੂਜੇ ਪਾਸੇ ਬਾਈ, ਕਾਰ ਬਾਈ 14 ਮਾਡਲ ਹੈ, ਕਰਾ ਕੇ ਨਾ ਚੈੱਕ ਮਿੱਤਰਾ। ਗੱਡੀ ਬਾਈ ਸਾਰੀ ਓਕੇ ਹੈ, ਜੈਨੂਅਨ ਤੇ ਓਰੀਜਨਲ ਪੇਂਟ ਦੀ ਗੱਡੀ ਹੈ ਬਾਈ। ਐ ਮੰਨ ਲਓ ਕਾਰ ਦਾ ਸਿਰਫ ਇੱਕ ਫੈਂਡਰ ਪੇਂਟ ਹੈ, ਤੁਹਾਨੂੰ ਪੇਂਟ ਵੀ ਦਿਖਾ ਦਾਂਗੇ ਗੱਡੀ ਦਾ, ਸਕ੍ਰੈਚ ਵੀ ਦਿਖਾ ਦਾਂਗੇ ਕਾਰ ਤੇ ਜੇ ਕੋਈ ਇੱਕ ਅੱਧਾ ਹੈਗਾ। ਦੋਨੇ ਅਗਲਾ ਤੇ ਪਿਛਲਾ ਬੰਪਰ ਪੇਂਟ ਨੇ ਬਾਈ, ਠੀਕ ਹੈ ਨਾ। ਇੰਟੀਰੀਅਰ ਦੀ ਚੈੱਕ ਕਰਾ ਦਿੰਦੇ ਆ ਤੁਹਾਨੂੰ। ਹਲਕੇ ਫੁਲਕੇ ਦੇਖੋ ਬਾਈ, ਆਪਾਂ ਸਕਰੀਨ ਤੇ ਜਿੰਨਾ ਕੀ ਹੋ ਸਕਦਾ ਦਿਖਾ ਸਕਦੇ ਆ, ਸਕ੍ਰੈਚ ਨੇ। ਜੇ ਕੋਈ ਭਾਈ ਐਂ ਕਹਿੰਦਾ ਵੀ ਸਾਨੂੰ ਸਾਰੀ ਦੀ ਸਾਰੀ ਜੈਨੂਅਨ ਗੱਡੀ ਚਾਹੀਦੀ ਹੈ, ਓਰੀਜਨਲ ਗੱਡੀ, ਪੂਰਾ ਚੈਲੰਜ ਹੈ ਬਾਈ। ਨੰਬਰ ਨੋਟ ਕਰ ਲਓ ਚੱਲਦੀ ਵੀਡੀਓ ਦੇ ਵਿੱਚ, ਇਹ ਨਾ ਹੋਵੇ ਬਾਈ ਕੱਲ੍ਹ ਨੂੰ ਆ ਕੇ ਕੋਈ ਬਾਈ ਕੋਈ ਡੈਂਟਰ ਪੇਂਟਰ ਲੈ ਕੇ ਆ ਕੇ ਖੜ ਜੇ, ਹੋਰ ਕਾਰ ਦੇਖ ਲੇ। ਆਹੀ ਕਾਰ ਹੋਣੀ ਚਾਹੀਦੀ ਆ ਬਾਈ, ਪੂਰੀ ਗਰੰਟੀ ਆ ਆਪਣੀ। ਇੱਕ ਫੈਂਡਰ, ਦੋਏ ਬੰਪਰ ਪੇਂਟ ਨੇ ਕਾਰ ਦੇ, ਹੋਰ ਕਿਤੇ ਕਲਮ ਤੱਕ ਨਹੀਂ ਲੱਗੀ ਹੋਈ, ਸਾਰੀ ਦੀ ਸਾਰੀ ਜੈਨੂਅਨ ਕਾਰ ਹੈ, ਠੀਕ ਹੈ। ਇੰਟੀਰੀਅਰ ਦਿਖਾ ਦਿੰਦੇ ਆ ਬਾਈ, ਜਮੀ ਨਵਾਂ ਇੰਟੀਰੀਅਰ ਹੈ, ਫਸਟ ਓਨਰ ਗੱਡੀ ਹੈ, 2014 ਮਾਡਲ ਹੈ। ਐ ਮੰਨ ਲਓ ਯਾਰ ਵੀ ਇਕੱਲੀ ਨਾਮ ਦੀ ਇਹ 14 ਹੈ, ਠੀਕ ਹੈ, ਕੰਮ 16 17 ਤੋਂ ਵੀ ਉੱਪਰ ਦੀ ਹੈ, ਠੀਕ ਹੈ। ਡਿੱਗੀ ਡੁੱਗੀ ਦੀ ਦਿਖਾਉਂਦੇ ਆ ਤੁਹਾਨੂੰ, ਨਾਲ ਦੀ ਸਟਿੱਪਣੀ ਆ ਕਾਰ ਦੀ। 2014 ਮਾਡਲ ਹੈ ਇਹ ਕਾਰ।
ਕਰੋ ਚੈੱਕ ਬਾਈ, ਪੂਰਾ ਚੈਲੰਜ ਕਰਾਂਗੇ ਬਾਈ ਵੀਡੀਓ ਦੇ ਵਿੱਚ, ਜਿਹੜੀ ਗੱਲ ਕਹਾਂਗੇ ਉਹ ਤੇ ਖਰੇ ਉਤਰਾਂਗੇ ਬਾਈ। ਇਹ ਨਹੀਂ ਹੈਗਾ ਕੱਲਾ ਉਹੀ ਦੱਸਿਆ ਤੁਹਾਨੂੰ ਬਾਈ ਪਹਿਲਾਂ, ਆਪਾਂ ਨੂੰ ਕੋਈ ਵਿਊਆਂ ਦਾ ਚੱਕਰ ਨਹੀਂ ਹੈਗਾ ਬਾਈ, ਆਪਾਂ ਬਸ ਵੀਡੀਓ ਤਾਂ ਬਣਾਉਂਦੇ ਆ ਵੀ ਸਾਡੀ ਗੱਲ ਤੁਹਾਡੇ ਤੱਕ ਪਹੁੰਚ ਸਕੇ, ਠੀਕ ਹੈ। 2014 ਮਾਡਲ ਹੈ। ਰੇਟ ਬਾਈ ਜਿਹੜਾ ਬਾਈ ਕਹਿੰਦਾ ਵੀ ਹਾਂ ਮੈਨੂੰ ਓਰੀਜਨਲ ਕਾਰ ਚਾਹੀਦੀ ਹੈ, ਉਹ ਰੇਟ ਕਣੀ ਵੀ ਨਹੀਂ ਦੇਖਦਾ ਬਾਈ, ਜਿਹਨੂੰ ਓਰੀਜਨਲ ਕਾਰ ਦਾ ਚੱਸ ਹੈਗੀ ਆ ਵੀ ਮੈਂ ਬਾਕੀ ਜੈਨੂਅਨ ਕਾਰ ਰੱਖਣੀ ਹੈ ਘਰੇ। ਆ ਜਾਓ ਕੇਰਾਂ ਬਾਈ ਅੱਗੇ। ਜੇ ਕੋਈ ਬਾਈ ਕਹਿੰਦਾ ਮੋਡੀਫਿਕੇਸ਼ਨ ਕਾਰ ਚਾਹੀਦੀ ਹੈ, ਫੁੱਲ ਮੋਡੀਫਾਈਡ ਕਾਰ ਹੋਵੇ ਵੀ 17 17 ਇੰਚੀ ਅਲਾਏ ਵੀਲ ਐਨ ਟਿਕਾ ਕੇ ਬਾਈ, ਸਟਿੱਕਰ ਟੱਲਾ ਤੁਸੀਂ ਦੇਖ ਸਕਦੇ ਹੋ। 2014 ਮਾਡਲ ਗੱਡੀ ਹੈ ਇਹ, ਬਿਲਕੁਲ ਓਕੇ ਦੀ ਰਿਪੋਰਟ ਹੈ, ਕੋਈ ਕਮੀ ਪੇਸ਼ੀ ਨਹੀਂ, ਆਲ ਓਕੇ ਤਾਂ ਓਕੇ। ਤੁਹਾਨੂੰ ਕਾਰ ਦੀ ਪੂਰੀ ਡਿਟੇਲ ਦੇਵਾਂਗੇ, ਬਾਹਰ ਖੜਿਆ, ਕਾਰ ਦੀ ਪੂਰੀ ਡਿਟੇਲ ਦੇਵਾਂਗੇ ਤੁਹਾਨੂੰ A to Z। ਗੱਡੀ ਹੈਗੀ ਆ ਵੀਰੇ ਫਸਟ ਓਨਰ ਇਹ, ਠੀਕ ਹੈ। 2014 ਮਾਡਲ ਹੈ, 2014 ਮਾਡਲ ਹੈ। ਚੈੱਕ ਕਰਾ ਦੇਣਾ ਕਾਰ, ਡਿੱਗੀ ਖੋਲ ਕੇ ਵੀ ਦਿਖਾਵਾਂਗੇ ਤੁਹਾਨੂੰ, ਕੱਲੀ ਕੱਲੀ ਚੀਜ਼ ਦਿਖਾਵਾਂਗੇ ਕਾਰ ਦੀ। ਜਗਸੀਰ ਲਵੇ ਜਾਇਆ। 2014 ਤੇ ਬਾਈ 17 ਇੰਚੀ ਲਾਏ ਨੇ ਕਾਰ ਨੂੰ। ਦੇਖੋ ਬਾਈ ਇੰਟੀਰੀਅਰ, ਲਿਫਾਫੇ ਤੱਕ ਨਹੀਂ ਉਤਰੇ ਬਾਈ ਸੀਟ ਕਵਰਾਂ ਤੋਂ, ਸਾਰਾ ਕੁਝ ਨਵੀਂ ਹੈ ਕਾਰ ਦਾ, ਠੀਕ ਹੈ। ਡਿੱਗੀ ਖੋਲ ਕੇ ਦਿਖਾ ਦਿੰਦੇ ਆ ਬਾਈ, ਡਿੱਗੀ ਦੀ ਵੀ ਬਿਲਕੁਲ ਨਵੀਂ ਹੈ। 17 ਇੰਚੀ ਅਲਾਏ ਵੀਲ ਨੇ ਕਾਰ ਨੂੰ। ਫਰਕ ਦੱਸ ਦਿੰਦੇ ਆ ਵੀਰੇ, 16 ਤੇ 17 ਇੰਚੀ 'ਚ ਵੀ ਬਹੁਤ ਵੱਡਾ ਫਰਕ ਆ ਜਾਂਦਾ ਹੈ। ਤੇ ਡਿੱਗੀ ਡੁੱਗੀ ਦੀ ਸਾਰੀ ਓਕੇ ਦੀ ਰਿਪੋਰਟ ਹੈ। 16 ਤੇ 17 ਦੇ ਵਿੱਚ ਬਾਈ ਐ ਮੰਨ ਲਾ ਪੈਸਿਆਂ ਦਾ ਫਰਕ ਪੈ ਜਾਂਦਾ ਮਿੱਤਰੋ, ਜਿਹੜਾ ਜਾਣਕਾਰ ਹੈ ਬਾਈ, ਘੱਟੋ ਘੱਟ ਇਹ ਸੈੱਟ, ਕੱਲਾ ਇਹ ਸੈੱਟ ਬਾਈ 45 ਤੋਂ 48 ਹਜ਼ਾਰ ਦੇ ਵਿੱਚ ਵਿੱਚ ਲੱਗਦਾ ਬਾਈ। ਅੱਗੇ ਵੀ ਉਹ ਕਾਰ 16 ਇੰਚੀ 'ਚ ਹੈ, ਠੀਕ ਹੈ ਨਾ। ਸੋ ਬਾਈ ਐਵੇਂ ਹੈ, ਬਾਕੀ ਆਪਾਂ ਚੁਆਇਸ ਰੱਖੀ ਹੋਈ ਹੈ ਬਾਈ, ਕਿਹੜੇ 'ਚ ਕਿਹੜੇ ਲਾਏ ਨੇ, ਹਰੇਕ ਦੇ ਸੇਮ ਅਲਾਏ ਨਹੀਂ ਰੱਖੇ, ਅਲੱਗ-ਅਲੱਗ ਅਲਾਏ ਵੀਲ ਪਾ ਕੇ ਫੁੱਲ ਚੁਆਇਸ ਤੇ ਕੰਮ ਰੱਖਿਆ ਹੈ। ਪੰਜਾਬ ਨੰਬਰ ਗੱਡੀ ਲੱਭਦਾ ਜੇ ਕੋਈ ਬਾਈ, ਪੰਜਾਬ ਨੰਬਰ ਗੱਡੀ ਆ ਗਈ 2013 ਮਾਡਲ ਅੱਗੇ, ਠੀਕ ਹੈ। 2013 ਮਾਡਲ ਹੈ, ਪੱਕੇ ਨੰਬਰ ਦੀ ਹੈ, ਠੀਕ ਹੈ, ਪੰਜਾਬ ਦੇ ਪੱਕੇ ਨੰਬਰ ਦੀ ਹੈ। ਅਲਾਏ ਵੀਲ ਚੈੱਕ ਕਰ ਲਓ, 16 ਇੰਚੀ ਕੰਟੀਨੈਂਟਲ ਦੇ ਟਾਇਰ। ਕਾਰ ਦੀ ਲੁੱਕ ਦਿਖਾ ਦੇ ਮਿੱਤਰਾ ਕੇਰਾਂ। PB 10 ਆਪਣੇ ਲੁਧਿਆਣੇ ਦਾ ਨੰਬਰ ਹੈ, 2013 ਮਾਡਲ ਹੈ, ਠੀਕ ਹੈ। ਇੰਟੀਰੀਅਰ ਇੰਟੂਰੀਅਲ ਦੀ ਬਹੁਤ ਪਿਆਰੀ ਹੈ ਕਾਰ ਬਾਈ। ਅੰਦਰੋਂ ਦੇਖੋ ਬਾਈ ਇੰਟੀਰੀਅਰ, 2013 ਮਾਡਲ ਹੈ। ਸੀਟ ਕਵਰ ਦੇਖੋ, ਇੰਟੀਰੀਅਰ ਦੇਖੋ, ਬਿਲਕੁਲ ਨਵੀਂ ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ ਹੈ। ਜਿਹੜਾ ਬਾਈ ਕੋਈ ਪੰਜਾਬ ਨੰਬਰ ਕਾਰ ਭਾਲਦਾ ਹੈ ਜਾਂ ਵੀ ਚਾਹੁੰਦਾ ਵੀ ਲੋਨ ਕਰਾ ਕੇ ਗੱਡੀ ਲੈ ਲਾਂ ਮੈਂ, ਈਜ਼ੀ ਲੋਨ ਹੋ ਜਾਊਗਾ ਬਾਈ, ਕਿਉਂਕਿ ਪੰਜਾਬ ਨੰਬਰ ਹੈ, ਠੀਕ ਹੈ ਨਾ। ਇਹ ਵੀ ਨੋਟ ਰੱਖਿਓ। ਬਾਕੀ ਨੰਬਰ ਦੇਖ ਲਿਆ ਕਰੋ ਕਾਰ ਦਾ। ਆਪਾਂ ਰੇਟ ਤਾਂ ਨਹੀਂ ਬੋਲਦੇ, ਥੋੜੀ ਬਹੁਤੀ ਪ੍ਰਾਈਵੇਸੀ ਹੁੰਦੀ ਹੈ ਹਰੇਕ ਕਸਟਮਰ ਦੀ। ਰੇਟ ਦਾ ਫਾਈਨਲ ਬਾਈ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਹੈ ਆਪਣਾ, ਠੀਕ ਹੈ ਨਾ। ਕਾਲ ਕਰਕੇ 9290867000, ਬਾਕੀ ਦਫ਼ਤਰ ਦਾ ਨੰਬਰ ਹੈ, ਠੀਕ ਹੈ ਨਾ, 927 13013। ਕੈਟਾਲੌਗ ਵੀ ਚੈੱਕ ਕਰ ਸਕਦੇ ਹੋ ਉੱਤੇ ਜਾ ਕੇ। ਅੱਗੇ ਬਾਈ 14 ਮਾਡਲ ਗੱਡੀ ਫੇਰ ਆ ਗਈ, ਤੀਜੇ ਮਹੀਨੇ ਦੀ 14 ਮਾਡਲ ਕਾਰ ਹੈ। ਅਲਾਏ ਵੀਲ ਬਾਈ ਇਹਨੂੰ ਫੇਰ 17 ਇੰਚੀ ਲੱਗੇ ਹੋਏ ਨੇ, ਬਿਲਕੁਲ ਨਵੀਂ ਨਕੋਰ ਗੱਡੀ ਹੈ। ਇੰਟੀਰੀਅਰ ਚੈੱਕ ਕਰਾ ਦੇਣਾ, ਸੀਟ ਕਵਰ ਬਾਈ ਦੂਜੇ ਨੇ ਚ, ਠੀਕ ਹੈ ਨਾ।
ਬਿਲਕੁਲ brand new condition, seat cover ਨੇ, 2014 ਮਾਡਲ ਹੈ। ਰੇਟ ਬਾਈ ਇਹਦਾ, ਨੰਬਰ ਨੋਟ ਕਰਾ ਦੀਂ ਵਰਿੰਦਰ ਕੇਰਾਂ। ਰੇਟ ਗੱਡੀ ਦਾ ਬਾਈ ਇਹਦਾ ਐ ਮੰਨ ਲਓ ਜਿੰਨੀਆਂ ਕਾਰਾਂ ਖੜੀਆਂ ਨੇ ਸਾਰੀਆਂ ਤੋਂ ਜਾਇਜ਼ ਰਹਿਣ ਵਾਲਾ। ਸਰਪ੍ਰਾਈਜ਼ ਹੀ ਹੈ ਬਾਈ, ਫੋਨ ਕਾਲ ਤੇ ਪੁੱਛ ਲਿਓ। ਸਭ ਤੋਂ ਜਾਇਜ਼ ਜੇ ਰੇਟ ਦੀ ਕਾਰ ਦੇ ਦਾਂਗੇ, ਜਮੀ ਵਾਜਬ ਜੇ ਰੇਟ ਦੀ। 2014 ਮਾਡਲ ਗੱਡੀ ਹੈ, ਕੋਈ ਕਮੀ ਪੇਸ਼ੀ ਨਹੀਂ, 17 ਇੰਚੀ ਅਲਾਏ ਵੀਲਾਂ 'ਚ ਹੈ, ਠੀਕ ਹੈ। ਨੰਬਰ ਨੋਟ ਕਰ ਲਿਆ ਕਰੋ ਬਾਈ। ਅੱਗੇ ਫੇਰ ਬਾਈ ਪੁਸ਼ ਬਟਨ ਆ ਗਈ, ਠੀਕ ਹੈ ਨਾ, 17 ਇੰਚੀ ਅਲਾਏ ਵੀਲਾਂ ਦੇ ਵਿੱਚ 2014 ਮਾਡਲ ਗੱਡੀ, ਠੀਕ ਹੈ। ਓਕੇ ਦੀ ਰਿਪੋਰਟ, ਪੁਸ਼ ਬਟਨ ਬਿਲਕੁਲ ਓਕੇ। 2014 ਮਾਡਲ ਕਾਰ ਆ ਗਈ ਬਾਈ, ਬਿਲਕੁਲ 15, ਸੌਰੀ, 2015 ਮਾਡਲ ਗੱਡੀ ਹੈ, ਠੀਕ ਹੈ। 14 ਦੀ ਨਿਕਲੀ ਹੈ, 15 ਚ ਰਜਿਸਟ੍ਰੇਸ਼ਨ ਹੈ। ਕਾਰ ਦੀ ਅੰਦਰੋਂ ਇੰਟੀਰੀਅਰ ਦੀ ਰਿਪੋਰਟ ਦੇ ਦਿੰਦੇ ਆ, ਬਿਲਕੁਲ ਓਕੇ ਦੀ ਰਿਪੋਰਟ ਹੈ। SX optional ਹੈ ਬਾਈ ਇਹ ਕਾਰ, ਠੀਕ ਹੈ। ਇਹ ਵੀ ਬਾਈ ਬੜੇ ਜਾਇਜ਼ ਜਿਹੇ ਰੇਟਾਂ 'ਚ ਮਿਲ ਜੂਗੀ। 14 ਬਟੇ 15, 15 ਵੀ ਕਹਿ ਸਕਦੇ ਆਪਾਂ ਇਹਨੂੰ, ਠੀਕ ਹੈ। ਅਲਾਏ ਵੀਲ ਓਕੇ ਆ, ਮਿਚਲਨ ਦੇ ਟਾਇਰ ਨੇ। ਸੋ ਬਾਈ ਇਹ ਸਾਰੀਆਂ ਕਾਰਾਂ ਆਪਣੇ ਕੋਲੇ ਅਵੇਲੇਬਲ ਨੇ। ਜਿਹੜਾ ਬਾਈ ਇੰਟਰਸਟਿਡ ਹੈਗਾ, ਨੰਬਰ ਤੁਹਾਨੂੰ ਦੱਸਤਾ। ਬਾਕੀ ਬਾਈ ਜਮੀ ਜ਼ੀਰੋ ਹੀ ਰਿਪੋਰਟ ਲੈਣੀ ਹੈ, ਆਪਣੀ ਰੇਟ ਦੀ ਜਾਣਕਾਰੀ ਲੈਣੀ ਹੈ, ਓਨਰਸ਼ਿਪ ਦੀ ਜਾਣਕਾਰੀ ਲੈਣੀ ਹੈ, ਕਾਰ ਕਿਹੜਾ ਮਾਡਲ ਹੈ ਇਹ ਦੇਖਣਾ ਹੈ, ਨੰਬਰ ਨੋਟ ਕਰ ਲਿਓ ਬਾਈ ਚੱਲਦੀ ਵੀਡੀਓ ਦੇ ਵਿੱਚ, 927 13013 ਆਪਣੇ ਦਫ਼ਤਰ ਦਾ ਨੰਬਰ ਹੈ। ਨੰਬਰ ਸੇਵ ਕਰਕੇ ਕੈਟਾਲੌਗ ਚੈੱਕ ਕਰ ਸਕਦੇ ਹੋ ਵੀਰੇ WhatsApp ਤੇ ਜਾ ਕੇ, ਠੀਕ ਹੈ। ਬਾਕੀ ਬਾਈ ਲੋਨ ਫੈਸਿਲਿਟੀ ਉਹ ਦੱਸਿਆ ਜਾਊਗਾ ਤੁਹਾਨੂੰ ਕਿਹੜੀ ਕਾਰ ਤੇ ਅਵੇਲੇਬਲ ਹੈ, ਕਿਹੜੀ ਤੇ ਨਹੀਂ। ਸੋ ਬਾਈ ਇਹ ਆਪਣੇ ਕੋਲੇ ਕਾਰਾਂ ਨੇ, ਕੋਸ਼ਿਸ਼ ਕਰੀ ਆ ਤੁਹਾਨੂੰ ਜ਼ੀਰੋ ਰਿਪੋਰਟ ਦੇਣ ਦੀ, ਜਮੀ ਗਰਾਊਂਡ ਲੈਵਲ ਤੇ। ਜਿਹੜੇ ਬਾਈ ਦਾ ਟੇਸਟ ਓਰੀਜਨਲ ਕਾਰ ਲੈਣ ਦਾ, ਬਾਈ ਓਰੀਜਨਲ ਕਾਰ ਲੈ ਸਕਦਾ। ਫਸਟ ਓਨਰ ਤੋਂ ਲੈ ਕੇ, HR ਤੋਂ ਲੈ ਕੇ, ਦਿੱਲੀ ਤੋਂ ਲੈ ਕੇ, ਯੂਪੀ ਤੋਂ ਲੈ ਕੇ ਸਾਰੇ ਨੰਬਰ ਅਵੇਲੇਬਲ ਨੇ, ਪੰਜਾਬ ਨੰਬਰ ਵੀ ਅਵੇਲੇਬਲ ਹੈ। ਕਾਰਾਂ ਤੇ ਬਾਈ ਪੰਜਾਬ ਨੰਬਰ ਲਾ ਕੇ ਵੀ ਮਿਲ ਜੂਗਾ, ਜੇ ਕੋਈ ਬੰਦਾ ਚਾਹੇ ਤਾਂ ਪੰਜਾਬ ਦਾ ਨੰਬਰ ਲਵਾ ਕੇ ਵੀ ਦੇ ਦਾਂਗੇ। ਸੋ ਇਹ ਰਿਪੋਰਟਾਂ ਨੇ। ਬਾਕੀ ਬਾਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਅੱਗੇ ਆਪਾਂ ਜਾਣਕਾਰੀਆਂ ਦਿੰਦੇ ਰਹਾਂਗੇ। ਜਿਹੜੇ ਬਾਈ ਆਪਣੇ ਨਾਲ ਪੁਰਾਣੇ ਜੁੜੇ ਹੋਏ ਨੇ, ਕਮੈਂਟ ਕਰਦੇ ਨੇ ਬਾਈ, ਉਹਨਾਂ ਦਾ ਦਿਲੋਂ ਧੰਨਵਾਦ, ਠੀਕ ਹੈ ਨਾ। ਅੱਗੇ ਬਾਈ ਵੀਡੀਓ ਹੋਰ ਬਹੁਤ ਆਉਣਗੀਆਂ। ਹੁਣ ਦਿਓ ਇਜਾਜ਼ਤ। ਓਕੇ ਮਿੱਤਰੋ, thank you so much.